ਵਿਦਵਾਨ ਹਾਜ਼ਰੀਨ, 76 ਕੁ ਸਾਲ ਦੀ ਉਮਰ ਵਣਜਾਰਾ ਬੇਦੀ ਹੋਰਾਂ ਦੀ ਹੈ। ਪੂਰਾ ਨਾਂ ਅਸੀਂ ਉਹਨਾਂ ਦਾ SohinderSinghWanjaraBedi ਹੈਗਾ। ਸੋ ਪੰਜਾਬੀ ਦੇ ਜਿਹੜੇ ਵਿਸ਼ਵ ਪ੍ਰਸਿੱਧ ਲੋਕ ਸ਼ਾਸਤਰੀ ਵਜੋਂ ਅਸੀਂ ਉਹਨਾਂ ਨੂੰ ਜਾਣਦੇ ਹਾਂ। ਇਹ ਗੱਲ ਮੈਂ ਤਾਂ ਦੱਸ ਰਹੀ ਹਾਂ ਕਿ ਉਹਨਾਂ ਦੀ ਸਮਰੱਥਾ ਕੀ ਹੈ, ਉਹਨਾਂ ਕੋਲ ਸਮਾਂ ਕਿੰਨਾ ਕੁ ਹੈ। PhD ਤੱਕ ਉਹ ਪੜ੍ਹੇ ਨੇ ਆਪਣੀਆਂ ਬਹੁਤ ਔਖੀਆਂ ਹਾਲਤਾਂ ਦੇ ਬਾਵਜੂਦ, ਤੇ ਇਹਦੇ ਬਾਵਜੂਦ ਅਧਿਆਪਨ 'ਚ, ਸਿਰਜਣ 'ਚ, ਵਿਸ਼ਲੇਸ਼ਣ 'ਚ, ਚਿੰਤਨ 'ਚ, ਸਵੈ ਜੀਵਨੀਕਾਰ ਦੇ ਤੌਰ 'ਤੇ, ਲੋਕ ਸਾਹਿਤ ਸੰਯੋਜਨ ਤੇ ਕੋਸ਼ਕਾਰ ਦੇ ਰੂਪ ਵਿੱਚ ਉਹਨਾਂ ਦਾ ਬਹੁਤ ਵੱਡਾ ਕੰਮ ਹੈ। ਸੋ ਉਹਨਾਂ ਨੂੰ ਸਲੂਟ ਕਰਨ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਤੇ ਇਸ ਦੇ ਵਿੱਚ ਉਹਨਾਂ ਦੀਆਂ ਲਗਭਗ 3 ਦਰਜਨ ਕਿਤਾਬਾਂ ਸਾਡੇ ਕੋਲ ਅਵੇਲੇਬਲ ਨੇ, ਜਿਹੜੀਆਂ ਹੈਗੀਆਂ ਨੇ। ਗੱਲ ਹੋ ਵੀ ਰਹੀ ਸੀ ਉਹਨਾਂ ਦੇ ਨੰਬਰ ਬਾਰੇ, ਪਰ ਕੁੱਲ ਮਿਲਾ ਕੇ ਉਹ 36-37 ਕਿਤਾਬਾਂ ਬਣਦੀਆਂ ਨੇ। ਉਹ ਤੋਂ ਬਾਅਦ ਉਹਨਾਂ ਦੇ ਕੁਝ ਅਨੁਵਾਦ ਇੱਧਰ ਉੱਧਰ ਹੋਏ ਨੇ, ਉਹਨਾਂ ਦਾ ਨੰਬਰ ਨਾਲ ਗਿਣ ਕੇ ਉਹਨਾਂ ਦੀ ਸੰਖਿਆ ਬਹੁਤ ਹੋ ਜਾਂਦੀ ਹੈ। ਪਰ ਮੈਨੂੰ ਐਂ ਲੱਗਦਾ ਕਿ 36 ਕਿਤਾਬਾਂ ਵੀ ਆਪਣੇ ਬਲਬੂਤੇ 'ਤੇ ਲਿਖਣਾ, ਛਪਾਉਣਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਸੋ ਉਹਨਾਂ ਦਾ ਰਚਨਾ ਜਗਤ, ਉਹਨਾਂ ਦੀਆਂ ਇੱਕ ਕਿਤਾਬਾਂ ਦੀ ਲਿਸਟ ਮੈਂ ਦਿੱਤੀ ਹੋਈ ਹੈ। ਸੋ ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਹੈ ਕੀ? ਸੋ ਕੁਝ ਵਿਦਿਆਰਥੀ ਹੋਣਗੇ ਜਿਨ੍ਹਾਂ ਨੇ ਸ਼ਾਇਦ ਇਹ ਵਿਸ਼ਵਕੋਸ਼ ਕਦੇ ਦੇਖਿਆ ਨਹੀਂ ਹੋਣਾ। ਸੋ ਇਹ ਪੰਜਾਬ ਦੀ ਰਹਿਤਲ ਤੇ ਲੋਕਧਾਰਾ ਨਾਲ ਜੁੜੇ ਸ਼ਬਦਾਂ, ਸੰਕਲਪਾਂ ਅਤੇ ਵਸਤ ਵਰਤਾਰਿਆਂ ਦਾ ਵੱਡ ਆਕਾਰੀ ਕੋਸ਼ ਹੈ, ਜਿਸ ਨੂੰ ਆਪ ਉਹ ਵਿਸ਼ਵਕੋਸ਼ ਕਹਿੰਦੇ ਹਨ। ਵਿਸ਼ਵਕੋਸ਼ ਸ਼ਬਦ ਵੀ ਮੈਨੂੰ ਛੋਟਾ ਲੱਗਦਾ ਜਿੱਡਾ ਵੱਡਾ ਇਹ ਕੰਮ ਹੈ। ਸਾਡੇ ਕੋਲ ਆਪਣੇ ਕੋਲ ਗ੍ਰੰਥ ਸ਼ਬਦ ਹੈਗਾ, ਮੈਨੂੰ ਇਹ ਲੱਗਦਾ ਹੁੰਦਾ ਕਿ ਗ੍ਰੰਥ ਦੇ ਅਰਥ ਥੋੜ੍ਹੇ ਜਿਹੇ ਜ਼ਿਆਦਾ ਵੱਡੇ ਅਤੇ ਗਹਿਰੇ ਨੇ। ਵੈਸੇ ਵੀ ਸਾਡੇ ਕੋਲ ਹਾਲੇ ਤੱਕ ਇਨਸਾਈਕਲੋਪੀਡੀਆ ਲਈ ਕੋਈ ਢੁਕਵਾਂ ਸ਼ਬਦ ਪੰਜਾਬੀ 'ਚ ਹੈ ਨਹੀਂ। 8 ਸੈਂਚੀਆਂ ਨੇ, ਮੈਂ ਕੁਐਸਚਨ ਮਾਰਕ ਲਾਇਆ ਕਿਉਂਕਿ ਸੈਂਚੀਆਂ 7 ਨੇ, ਪਹਿਲੀ ਤੇ ਦੂਜੀ ਕਲੱਬ ਕੀਤੀ ਹੋਈ ਆ। ਸੋ ਕੁੱਲ ਮਿਲਾ ਕੇ ਜੇ ਅਸੀਂ ਵੋਲਿਊਮਸ ਗਿਣਦੇ ਹਾਂ ਤਾਂ 7 ਨੇ। ਉਹਨਾਂ ਦੇ ਕੁੱਲ ਇੰਦਰਾਜ਼ 5397 ਜਿਹੜੇ ਮੈਂ ਕਾਊਂਟ ਕੀਤੇ ਨੇ ਅੱਖਰਾਂ ਦੇ ਹਿਸਾਬ ਨਾਲ। ਤੇ ਪਹਿਲੀ ਵਾਰ 1978 ਵਿੱਚ ਇਹ ਜਿਹੜਾ ਕੋਸ਼ ਹੈ, ਇਹਦੀਆਂ ਪਹਿਲੀਆਂ 4 ਸੈਂਚੀਆਂ ਨੇ ਉਹ ਪ੍ਰਕਾਸ਼ਿਤ ਹੋ ਜਾਂਦੀਆਂ ਨੇ। ਸੋ ਇਸ ਨੂੰ ਤਿਆਰ ਕਰਨ ਲਈ ਉਹ ਆਪ ਗੱਲ ਕਰਦੇ ਨੇ ਕਿ 20 ਸਾਲ ਲੱਗਦੇ ਨੇ, 20 ਸਾਲ ਦੇ ਵਿੱਚ ਇਹ ਤਿਆਰ ਹੋਇਆ ਹੋਇਆ ਕੋਸ਼ ਹੈ। ਅਖੀਰ 'ਚ ਆ ਕੇ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੂੰਗੀ ਕਿ ਇਹ ਤਿਆਰੀ ਤਾਂ ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈ ਜਦੋਂ ਅਖਾਣ ਇਕੱਠੇ ਕਰਨ ਲੱਗ ਜਾਂਦੇ ਨੇ, ਜਦੋਂ ਉਹ ਆਪਣੇ ਟੀਚਰ ਦੇ ਕਹੇ ਦੇ ਕਲੈਕਸ਼ਨ ਕਰਨੀ ਉਹਨਾਂ ਦਾ ਸ਼ੌਕ ਬਣ ਜਾਂਦਾ। ਸੋ ਉਹ ਆਪ ਲਿਖਦੇ ਨੇ ਭੂਮਿਕਾ ਦੇ ਵਿੱਚ ਕਿ 1950 ਵਿੱਚ ਇਹ ਕੋਸ਼ ਹੋਇਆ ਤੇ 1969-70 ਵਿੱਚ ਮੁਕਾ ਲਿਆ। ਹਾਲਾਂਕਿ ਇਹ ਸਮੱਗਰੀ ਇਕੱਠਾ ਕਰਨ ਦਾ ਕੰਮ ਉਹਨਾਂ ਨੇ 1939 ਤੋਂ ਸ਼ੁਰੂ ਕੀਤਾ ਹੋਇਆ ਸੀ। ਸੁਧਾਈ ਦੌਰਾਨ ਜਦੋਂ ਉਹਦੀ ਟਾਈਪਿੰਗ ਦਾ ਤਿਆਰੀ ਹੋ ਰਹੀ ਸੀਗੀ, ਕਿਉਂਕਿ ਉਦੋਂ ਕੰਪਿਊਟਰਾਈਜ਼ ਨਹੀਂ ਸੀਗਾ ਕਿ ਤੁਸੀਂ ਵਿੱਚ ਐਂਟਰੀ ਪਾਓ ਤੇ ਐਡ ਕਰਦੇ ਜਾਓ, ਬਹੁਤ ਉਹ ਜ਼ਮਾਨਾ ਅਲੱਗ ਹੈ ਪ੍ਰਕਾਸ਼ਨ ਦਾ। ਸੋ ਕਹਿੰਦੇ ਆ ਕਿ ਸੁਧਾਈ ਦੌਰਾਨ ਜਦੋਂ ਵੀ ਮੈਨੂੰ ਹੋਰ ਕੁਝ ਮਟੀਰੀਅਲ ਮਿਲਦਾ ਜਾਂਦਾ ਸੀ, ਮੈਂ ਉਹ ਨਾਲ ਨਾਲ ਸ਼ਾਮਲ ਕਰਦਾ ਗਿਆ। ਉਹ ਦੋ ਹੀ ਭੂਮਿਕਾਵਾਂ ਲਿਖੀਆਂ ਨੇ ਉਹਨਾਂ ਨੇ ਆਪਣੇ 7 ਵੋਲੀਅਮਸ ਦੇ ਵਿੱਚ, ਇੱਕ ਪਹਿਲੀ ਦੀ ਲਿਖੀ ਹੈ, ਇੱਕ ਪੰਜਵੀਂ ਦੀ ਲਿਖੀ ਆ। ਸੋ ਪੰਜਵੀਂ ਜਿਹੜਾ ਹੈਗਾ ਉਹਨਾਂ ਦੀ ਵੋਲੀਅਮ, ਉਹਦੀ ਭੂਮਿਕਾ 'ਚ ਉਹ ਇਸ ਗੱਲ ਦਾ ਜ਼ਿਕਰ ਕਰਦੇ ਨੇ।
ਸੋ ਉਹ ਆਪ ਲਿਖਦੇ ਆ ਕਿ 1970 ਤੋਂ ਮਗਰੋਂ ਲੋਕ ਧਾਰਾ ਅਧਿਐਨ ਕੋਰਸਾਂ ਦਾ, ਲੋਕ ਧਾਰਾ ਜਿਹੜਾ ਸਾਡਾ ਡਿਸਿਪਲਨ ਹੈ, ਉਹ ਕੋਰਸਾਂ ਦਾ ਹਿੱਸਾ ਬਣਿਆ, ਪਰ ਮੇਰੇ 'ਚ ਹੁਣ ਹਿੰਮਤ ਨਾ ਰਹੀ। ਜੋ ਬਾਕੀ ਜਿਲਦਾਂ ਜਿਵੇਂ ਤਿਆਰ ਸਨ, ਉਹ ਸੁਧਾਈ ਮਗਰੋਂ ਛਪਣੀਆਂ ਸ਼ੁਰੂ ਹੋ ਗਈਆਂ। ਸੋ ਇਹ ਸਾਡੀਆਂ ਇੱਕ ਲਿਮਿਟੇਸ਼ਨਸ ਨੇ ਇੱਕ ਉਸ ਮਤਲਬ ਕਰਮਸ਼ੀਲ ਬੰਦੇ ਦੀਆਂ, ਜਿਹੜਾ ਸਾਰੀ ਉਮਰ ਜਾਨ ਮਾਰ ਕੇ ਕੰਮ ਕਰਦਾ ਰਹਿੰਦਾ, ਉਹ ਬਿਮਾਰ ਹੋ ਜਾਂਦੇ ਨੇ, ਇੱਕ ਲਾ ਇਲਾਜ ਬਿਮਾਰੀ ਕਹਿੰਦੇ ਆ ਕਿ ਮੈਨੂੰ ਲੱਗ ਗਈ। ਸੋ ਇੱਕ ਲਿਮਿਟੇਸ਼ਨ ਹੈ, ਬਟ ਇਹਦੇ ਬਾਵਜੂਦ ਉਹਨਾਂ ਦਾ ਹੱਠ ਹੈ ਜਿਹੜਾ ਉਹ ਬਣਿਆ ਰਹਿੰਦਾ। ਪ੍ਰਕਾਸ਼ਨ ਦੇ ਮਸਲਿਆਂ ਦੇ ਉੱਤੇ ਉਹ ਛੋਟੇ ਛੋਟੇ ਸੰਕੇਤ ਦਿੰਦੇ ਨੇ ਕਿ 1978 'ਚ ਪਹਿਲੀ ਵਾਰ ਛਪਿਆ। ਇਸ ਕੋਸ਼ ਦੀਆਂ ਚਾਰ ਜਿਲਦਾਂ ਹੀ ਛਪੀਆਂ ਸਨ ਕਿ ਮੈਂ ਸਰੀਰਕ ਤੇ ਮਾਨਸਿਕ ਰੂਪ ਵਿੱਚ ਥੱਕ ਗਿਆ। ਕੁਝ ਆਰਥਿਕ ਅਤੇ ਸਰੀਰਕ ਕਾਰਨਾਂ ਕਰਕੇ ਕੋਸ਼ ਦੀ ਪ੍ਰਕਾਸ਼ਨਾ ਰੁਕ ਗਈ। ਪ੍ਰਕਾਸ਼ਨ ਦੀ ਸਮੱਸਿਆ ਨੇ ਮੇਰੇ ਲਈ ਇੱਕ ਮੁਸੀਬਤ ਖੜ੍ਹੀ ਕਰ ਦਿੱਤੀ। ਜੋ ਵੀ ਮਹਾਂਪੁਰਸ਼, ਮਹਾਂਪੁਰਸ਼ ਨੂੰ ਉਹ ਕੌਮਿਆਂ 'ਚ ਰੱਖਦੇ ਨੇ, ਜੋ ਵੀ ਮਹਾਂਪੁਰਸ਼ ਸਹਾਇਤਾ ਲਈ ਰਜ਼ਾਮੰਦ ਹੁੰਦਾ, ਉਹ ਕੰਮ ਦਾ ਬਹੁਤਾ ਕ੍ਰੈਡਿਟ ਖੁਦ ਲੈਣਾ ਚਾਹੁੰਦਾ ਸੀ। ਅਖੀਰ ਪਹਿਲੀਆਂ ਚਾਰ ਜਿਲਦਾਂ ਮੈਂ ਆਪਣੇ ਖਰਚ ਤੇ ਛਾਪੀਆਂ। ਸੋ 4 ਵੋਲਿਊਮਸ ਤੁਸੀਂ ਆਪ ਉਹਨਾਂ ਸਮਿਆਂ ਦੇ ਵਿੱਚ, ਜਦੋਂ ਟਾਈਪਿੰਗ ਦੇ ਅਲੱਗ ਖਰਚੇ ਨੇ, ਜਦੋਂ ਪਰ ਜਿਹੜੀ ਹੈਗੀ ਆ ਡਿਜੀਟਲ ਪ੍ਰਿੰਟਿੰਗ ਨਹੀਂ ਹੈਗੀ, ਤਾਂ ਉਹ ਡਬਲ ਟ੍ਰਿਪਲ ਖਰਚਾ ਦੇ ਕੇ ਆਪ ਚਾਰ ਵੋਲਿਊਮਸ ਛਾਪ ਰਹੇ ਨੇ। ਪਰ ਹੱਥਲੀ ਜਿਲਦ ਪੰਜਵੀਂ ਦੀ ਅਸਲ 'ਚ ਗੱਲ ਕਰ ਰਹੇ ਨੇ, ਕਿਉਂਕਿ ਉਹ ਭੂਮਿਕਾ ਪੰਜਵੀਂ ਦੇ ਵਿੱਚ ਲਿਖੀ ਹੋਈ ਹੈ। ਸੋ ਹਥਲੀ ਜਿਲਦ ਪਿਆਰਾ ਸਿੰਘ ਦਾਤਾ, ਰਜਿੰਦਰ ਸਿੰਘ, ਪਰਮਜੀਤ ਸਿੰਘ, ਨੈਸ਼ਨਲ ਬੁੱਕ ਸ਼ਾਪ ਦਿੱਲੀ ਨੇ ਪ੍ਰਕਾਸ਼ਿਤ ਕੀਤੀ। ਅਗਲੇਰੀਆਂ ਵੀ ਉਹੀ ਛਾਪਣਗੇ। ਸੋ ਇਹਨਾਂ ਦਾ it means ਉੱਥੇ MOU, ਇੱਕ ਤਰ੍ਹਾਂ ਦਾ ਇੱਕ ਉਹਨਾਂ ਦਾ ਸਮਝੌਤਾ ਹੋ ਗਿਆ ਕਿ ਚਾਰ ਉਹ ਛਾਪ ਚੁੱਕੇ ਸੀ ਤੇ ਅਗਲੀਆਂ ਜਿਹੜੀਆਂ ਚਾਰ ਨੇ ਉਹ ਨੈਸ਼ਨਲ ਬੁੱਕ ਸ਼ਾਪ ਨੇ ਛਾਪਣੀਆਂ ਸੀ। ਸੋ ਪਾਪਾ ਪ੍ਰੀਤਮ ਸਿੰਘ ਉਹਨਾਂ ਦਾ ਸਪੈਸ਼ਲੀ ਜ਼ਿਕਰ ਕਰਦੇ ਨੇ ਉਹ। ਸੋ ਇਹਦੇ 'ਚ ਜਿਹੜੇ ਵਿਸ਼ਿਆਂ ਦੀ ਗੱਲ ਡਾਕਟਰ ਰਜਿੰਦਰਪਾਲ ਹੋਰਾਂ ਨੇ ਵੀ ਕੀਤੀ ਹੈ, ਸ਼ਬਦ ਨੇ ਲੋਕਧਾਰਾ ਨਾਲ ਜੁੜੇ ਹੋਏ, ਵਸਤ ਵਰਤਾਰੇ ਨੇ, ਪੁਰਾਣਕ ਸਥਾਨਕ ਘਟਨਾਵਾਂ, ਦੇਵੀ ਦੇਵਤੇ, ਪੁਸਤਕਾਂ, ਗ੍ਰੰਥ, ਕਥਾ ਕਹਾਣੀਆਂ, ਪਾਤਰ, ਇਤਿਹਾਸਕ ਥਾਵਾਂ, ਰਸਮ ਰਿਵਾਜ, ਵਿਸ਼ਵਾਸ, ਤਿੱਥ ਤਿਉਹਾਰ, ਮੇਲੇ, ਮਤਲਬ ਸਧਾਰਨ ਤੋਂ ਸਧਾਰਨ ਸਮੱਗਰੀ ਜਿਹਦਾ ਕੋਈ ਪੰਜਾਬ ਦੀ ਲੋਕਧਾਰਾ 'ਚ ਕੋਈ ਵੀ ਅਰਥ ਬਣਦਾ, ਉਹ ਉਸ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਗਿਆ। ਇੱਕ ਐਂਟਰੀ ਦਾ ਮੈਂ ਜ਼ਿਕਰ ਕਰਨਾ ਚਾਹੁੰਦੀ ਹਾਂ ਕਿ ਇੱਕ ਐਂਟਰੀ ਆ ਊ ਊ ਆ ਆ। ਆਪਾਂ ਨੂੰ ਦੇਖਣ ਨੂੰ ਬਹੁਤ ਸਿੰਪਲ ਲੱਗਦੀ ਹੈ, ਪਰ ਉਹ ਲੋਰੀ ਦਾ ਜ਼ਿਕਰ ਕਰਦੇ ਆ ਕਿ ਲੋਰੀ ਦੇ ਵਿੱਚ ਇਹ ਮਾਂ ਦੀ ਇੱਕ ਰਿਦਮਿਕ ਸ਼ਬਦ ਨੇ ਜਿਹਦੇ 'ਚ ਉਹ ਗਾਉਂਦੀ ਹੈ ਤੇ ਨਾਲ ਊ ਊ ਆ ਆ ਕਰਦੀ ਹੈ ਤੇ ਉਹਦਾ ਵੇਰਵਾ ਦਿੰਦੇ ਆ। ਸੋ ਬਹੁਤ ਸਿੰਪਲ ਜਿਹੜੀ ਚੀਜ਼ਾਂ ਨੇ ਉਹਨਾਂ ਨੂੰ ਵੀ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਬਾਰੇ ਕੁਝ ਟੈਕਨੀਕਲ ਗੱਲਾਂ ਕਿ ਸੈਂਚੀਆਂ 8 ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਉਹ 7 ਬਣਦੀਆਂ ਨੇ, ਪਹਿਲੀ ਤੇ ਦੂਜੀ ਕਲੱਬ ਕਰਕੇ ਇੱਕੋ ਹੀ ਆ, ਉਸ ਤੋਂ ਬਾਅਦ ਉਹ 3, 4, 5। ਸੋ ਜਿਹੜੀ ਹੈਗੀ ਆ ਇਹਨਾਂ ਦਾ ਇਹ ਨੰਬਰ ਹੈ ਕਿ ਇੰਨੇ ਤੋਂ ਇੰਨੇ। ਜਿਹੜੀ ਪੰਜਵੀਂ ਸੈਂਚੀ ਆ, ਉਹ 581 ਤੋਂ ਲੈ ਕੇ 824 ਪੇਜਾਂ ਤੱਕ ਦੀ ਹੈ। ਇਹ ਸਟੂਡੈਂਟਸ ਦੇ ਲਈ ਹੈ, ਜਿਹੜੇ ਰਿਸਰਚਰ ਨੇ, ਉਹਨਾਂ ਦੇ ਮੈਂ ਧਿਆਨ 'ਚ ਲਿਆਉਣਾ ਚਾਹੁੰਦੀ ਹਾਂ ਕਿ ਅਗਲੇ 470 ਸਫੇ ਹੈ ਨਹੀਂ। ਜਿਹੜੀ ਛੇਵੀਂ ਸੈਂਚੀ ਆ, ਉਹ 1293 ਤੋਂ ਸ਼ੁਰੂ ਹੁੰਦੀ ਹੈ। ਸੋ it means 824 ਤੋਂ ਬਾਅਦ 1293 ਤੱਕ ਦੇ ਪੇਜਸ ਨਹੀਂ, ਜਦ ਕਿ ਪਿਛਲੀ ਅਨੁਕਰਮਣਿਕਾ ਹੈ ਜਿਹੜੀ ਇੰਡੈਕਸ ਐਂਡ 'ਚ ਦਿੰਦੇ ਨੇ ਸ਼ਬਦਾਂ ਦੀ, ਉਹ ਸੰਕਲਪਾਂ ਦੀ, ਉਹਦੇ 'ਚ ਉਹ ਇਹਨਾਂ ਨੰਬਰਾਂ ਦਾ ਜ਼ਿਕਰ ਕਰਦੇ ਨੇ। It means ਕਿਤੇ ਨਾ ਕਿਤੇ ਕੋਈ ਉਹ ਟੈਕਨੀਕਲ ਜਾਂ ਕਿਤੇ ਨਾ ਕਿਤੇ ਕੋਈ ਐਰਰ ਆ, ਜਾਂ ਤਾਂ ਉਹ ਪ੍ਰੈਸ ਦਾ ਜਾਂ ਉਹ ਇਸੇ ਤਰੀਕੇ ਦੇ ਨਾਲ ਹੈ। ਬਟ ਉਹ ਜਿਹੜਾ ਮੈਂ 1978 ਦੀ ਦੇਖੀ ਹੈ, 2006 ਵਾਲੀ ਦੇਖੀ ਹੈ, ਦੋ ਵੋਲਿਊਮ ਦੇਖੇ ਆ, ਦੋਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਹੈ। ਸੋ ਉਹ ਆਪ ਜਦ ਕਿ ਉਹ ਇੰਨੇ ਚੇਤਨ ਨੇ ਪ੍ਰਕਾਸ਼ਨ ਬਾਰੇ ਕਿ ਉਹ ਜਦੋਂ ਇਹ ਦੁਬਾਰਾ ਛਪਦੀ ਹੈ, ਇਹ ਵੀ ਦੱਸਦੇ ਨੇ ਕਿ ਪਹਿਲਾਂ ਅਸੀਂ ਦੋ ਕਾਲਮ ਬਣਾਏ ਹੋਏ ਸੀ, ਪਰ ਐਤਕੀ ਤਿੰਨ ਕਾਲਮ ਬਣਾਤੇ, ਇਸ ਕਰਕੇ ਐਨੇ ਪੇਜ ਬਚ ਗਏ, ਪਰ ਉਹਦੇ ਵਿੱਚ ਸਮੱਗਰੀ ਦੀ ਕੋਈ ਚੇਂਜ ਨਹੀਂ ਹੈਗੀ। ਸੋ ਜਿਹੜਾ ਬੰਦਾ ਇੰਨਾ ਚੇਤਨ ਹੈ ਤਾਂ ਉਹ I think ਕਿਤੇ ਨਾ ਕਿਤੇ ਕੋਈ ਟੈਕਨੀਕਲ ਐਰਰ ਹੋਊਗਾ ਜਿੱਥੇ ਅਸੀਂ 470 ਸਫੇ ਨੇ ਸਾਨੂੰ ਉਹ ਨਹੀਂ ਮਿਲਦੇ ਹੈਗੇ। ਭੂਮਿਕਾਵਾਂ ਉਹ ਦੋ ਲਿਖਦੇ ਨੇ, ਪਹਿਲੇ ਦੀ ਤੇ ਪੰਜਵੇਂ ਦੀ। ਸੋ ਅਨੁਕਰਮਣਿਕਾ ਹੈ ਇੱਕ ਇੰਡੈਕਸ ਜਿਹਦੇ ਵਿੱਚ ਰਜਿੰਦਰਪਾਲ ਹੋਰਾਂ ਨੇ ਦੱਸਿਆ ਅਖੀਰ ਦੇ ਵਿੱਚ ਤੁਸੀਂ ਜਿਹੜਾ ਸ਼ਬਦ ਲੱਭਣਾ ਨਾ, ਐਲਫਾਬੈਟਿਕਲੀ ਜਾ ਕੇ ਲੱਭ ਲਓ, ਉਹ ਤੁਹਾਨੂੰ ਸੈਂਚੀ ਪਤਾ ਲੱਗ ਜੂ, ਉਹ ਤੁਹਾਨੂੰ ਉਸ ਸੈਂਚੀ ਦਾ ਪੇਜ ਨੰਬਰ ਪਤਾ ਲੱਗ ਜੂ, ਤਾਂ ਕਿ ਰਿਸਰਚਰ ਦੀਆਂ ਆਪਣੀਆਂ ਲੋੜਾਂ ਨੇ, ਤਾਂ ਕਿ ਉਹ ਛੇਤੀ ਉਸ ਤੱਕ ਅਪਰੋਚ ਕਰ ਸਕਦਾ ਹੋਵੇ। ਇੰਦਰਾਜ਼ਾਂ ਦਾ ਆਕਾਰ, ਜਿਹੜੀਆਂ ਉਹਨਾਂ ਨੇ ਐਂਟਰੀਜ਼ ਦਿੱਤੀਆਂ ਨੇ, ਉਹ ਦੋ ਦੋ ਸ਼ਬਦਾਂ ਦੀਆਂ ਵੀ ਨੇ, ਇੱਕ ਲਾਈਨ ਦੀ ਵੀ ਹੈ, ਤੇ ਜਿਹੜੀ ਇੰਟਰਸਟਿੰਗ ਗੱਲ ਹੈਗੀ ਆ, ਉਹ ਕਈ ਕਈ ਸਫਿਆਂ ਦੀਆਂ ਵੀ ਨੇ। ਜਿਵੇਂ ਫੋਰ ਐਗਜ਼ਾਮਪਲ ਉਹਨਾਂ ਨੇ ਇੱਕ ਪੂਰਾ ਚੈਪਟਰ ਦੇ ਰੱਖਿਆ ਹੈ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਲੋਕ ਤੱਥ, 226 ਪੇਜ ਦੇ ਉੱਤੇ ਹੈ, ਪੂਰਾ ਇਹ ਇੱਕ ਚੈਪਟਰ ਹੈ। ਟੈਕਨੀਕਲੀ ਜੇ ਦੇਖੀਏ, ਉਹ ਇਸ ਬਣਤਰ ਨੂੰ ਜਿਹੜੀ ਹੈਗੀ ਆ, ਜਿਹਨੂੰ ਉਹ ਨਿਟ ਕਰ ਰਹੇ ਨੇ ਸਾਰੇ ਵਿਸ਼ਵਕੋਸ਼ ਨੂੰ, ਉਹਦੇ 'ਚ ਉਹ ਮਤਲਬ ਸੂਟ ਕਰਦਾ ਨਹੀਂ ਲੱਗਦਾ। ਐਜ਼ ਅ ਮਤਲਬ ਐਨਾਲਿਸਟ ਮੈਂ ਇਹਨੂੰ ਇਉਂ ਦੇਖਦੀ ਹਾਂ ਕਿ ਜਦੋਂ ਜਿਹੜੇ ਹੈਗੇ ਨੇ, ਸੋ ਪੂਰੇ ਦਾ ਪੂਰਾ ਇੱਕ ਚੈਪਟਰ I think ਉਹਨਾਂ ਦੇ ਥੀਸਿਸ ਚੋਂ ਹੈ ਜਾਂ ਉਹਨਾਂ ਦੀ ਕਿਸੇ ਕਿਤਾਬ ਦਾ ਇੱਕ ਚੈਪਟਰ ਹੈ ਪੂਰਾ ਦੇ। ਹਾਲਾਂਕਿ ਉਹਦੀ ਬਹੁਤ ਵੈਲਿਊ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਬਟ ਜੇ ਉਹਦੀ ਅਸੀਂ ਬਣਤਰ ਦੇਖਦੇ ਹਾਂ ਤਾਂ ਉੱਥੇ ਉਹ ਥੋੜ੍ਹਾ ਜਿਹਾ ਪ੍ਰੋਬਲਮੈਟਿਕ ਲੱਗਦਾ। ਸਰੋਤਾਂ ਲਈ ਉਹ ਆਪ ਮੰਨਦੇ ਨੇ ਕਿ ਮੇਰੇ ਲੋਕ ਪਹਿਲੇ ਸਰੋਤ ਨੇ, ਲੋਕ ਜਿਹੜੀਆਂ ਪੀੜ੍ਹੀਆਂ ਅਸੀਂ ਕਹਿੰਦੇ ਹਾਂ ਕਿ ਪੀੜ੍ਹੀਆਂ ਖਤਮ ਹੋ ਰਹੀਆਂ ਨੇ ਜਿਨ੍ਹਾਂ ਕੋਲ ਫੋਕਲੋਰ ਸਾਂਭਿਆ ਹੋਇਆ ਸੀ। ਇਸ ਗੱਲ ਦੀ ਮੈਂ ਆਪ ਗਵਾਹ ਹਾਂ ਕਿ ਮੈਂ ਪਿੱਛੇ ਜਿਹੇ ਅਖਾਣ ਇਕੱਠੇ ਕਰ ਰਹੀ ਸੀ ਪੰਜਾਬ ਦੀ ਖੇਤੀ ਨਾਲ ਜੁੜੇ ਹੋਏ, ਮੈਨੂੰ 2500 ਅਖਾਣ ਲੱਭੇ, ਪਰ ਉਸ ਨੂੰ ਮੈਨੂੰ 10 ਸਾਲ ਲੱਗੇ। ਮੈਂ ਦਰੀਆਂ ਇਕੱਠੀਆਂ ਕਰ ਰਹੀ ਸੀ, ਦਰੀਆਂ ਦੇ ਨਮੂਨੇ ਇਕੱਠੇ ਕਰਨੇ ਸੀ, 5.5 ਸਾਲ ਲੱਗੇ। ਸੋ ਸਾਡੇ ਕੋਲ ਉਹ ਸਰੋਤ ਨਹੀਂ ਰਹੇ ਜਿਨ੍ਹਾਂ ਕੋਲ ਮਤਲਬ ਬੇਦੀ ਹੋਰਾਂ ਦਾ ਉਹ ਪੀਰੀਅਡ ਹੈ ਜਿਹੜਾ, ਨੋ ਡਾਊਟ ਕਿ ਉਹ ਪੀਰੀਅਡ ਜਿੱਥੇ ਉਹ ਪੀੜ੍ਹੀਆਂ ਹੈਗੀਆਂ ਨੇ, ਜਿੱਥੇ ਉਹ ਲੋਕ ਹੈਗੇ ਆ ਜਿਨ੍ਹਾਂ ਦਾ ਉਹ ਰੱਜ ਕੇ ਰੱਜ ਕੇ ਮਤਲਬ ਉਹਨਾਂ ਦੇ ਨੇੜੇ ਜਾਂਦੇ ਆ ਤੇ ਇਕੱਠਾ ਕਰਕੇ ਲੈ ਕੇ ਆਉਂਦੇ ਆ।
ਸੋ ਆਪਣੇ ਉਹ ਪਿਤਾ ਸਰਦਾਰ ਸੁੰਦਰ ਸਿੰਘ ਬੇਦੀ ਦਾ, ਆਪਣੇ ਹੈਡਮਾਸਟਰ ਤੇ ਅੰਗਰੇਜ਼ੀ ਅਧਿਆਪਕ ਸੁੰਦਰ ਸਿੰਘ ਦਾ, ਨਾਨਾ ਸਰਦਾਰ ਕਰਤਾਰ ਸਿੰਘ ਦਾ ਸਪੈਸ਼ਲ ਜ਼ਿਕਰ ਕਰਦੇ ਆ, ਜਿਹੜੇ ਉਹਨਾਂ ਦੇ ਵੱਡੇ ਸਰੋਤ ਰਹੇ ਨੇ ਇਸ ਮਟੀਰੀਅਲ ਨੂੰ ਪ੍ਰੋਵਾਈਡ ਕਰਾਉਣ ਦੇ ਵਿੱਚ। ਸੋ ਲਿਖਤੀ ਦੇ ਵਿੱਚ ਉਹ ਆਪ ਦੱਸਦੇ ਆ ਕਿ ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ ਉਹਨਾਂ ਦਾ ਪਹਿਲਾ ਜਿਹੜਾ ਸੀ ਨਾ, ਜਿਹਨੇ ਉਹਨੂੰ ਇੰਡੀਕੇਟ ਕੀਤਾ ਕਿ ਐਡਾ ਵੱਡਾ ਕੰਮ ਹੋ ਸਕਦਾ। ਸੋ ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ ਦੀ ਗੱਲ ਕਰਦੇ ਨੇ। ਜ਼ਿਲ੍ਹਾ ਗਜ਼ਟੀਅਰ ਜਿਹੜੇ ਹਰ ਇੱਕ ਜ਼ਿਲ੍ਹੇ ਦੇ ਬਣਦੇ ਨੇ, ਉਹਨਾਂ ਨੂੰ ਉਹਨਾਂ ਨੇ ਵਰਤਿਆ। Indian Antiquary, Punjab Notes and Query, ਇਸ ਤੋਂ ਬਿਨਾਂ ਸੰਸਕ੍ਰਿਤ ਕਲਾ ਇਤਿਹਾਸ ਨਾਲ ਸੰਬੰਧਿਤ ਪੁਸਤਕਾਂ ਤੇ ਖਰੜੇ, ਮਹਾਨ ਕੋਸ਼ ਦਾ ਵੀ ਜ਼ਿਕਰ ਕਰਦੇ ਆ। ਉਹਨਾਂ ਦੀ ਇੱਕ ਐਂਟਰੀ ਹੈ ਗੁਰਜਕਾਰ। ਜਦੋਂ ਗੁਰਜਕਾਰ ਐਂਟਰੀ ਇੰਦਰਾਜ ਪੂਰਾ ਕਰਦੇ ਨੇ ਤਾਂ ਥੱਲੇ ਦੱਸਦੇ ਆ ਕਿ ਮਹਾਨ ਕੋਸ਼ ਚੋਂ ਲਿਆ ਹੋਇਆ। ਸੋ ਇਹ ਗੱਲ ਚੰਗੀ ਲੱਗਦੀ ਹੈ ਤੁਹਾਨੂੰ ਕਿ ਤੁਹਾਡੇ ਤੋਂ ਪਹਿਲਾਂ ਜਿਹੜਾ ਇੱਕ ਵੱਡਾ ਕੋਸ਼ ਹੈ ਜਿਹੜਾ ਸਾਹਮਣੇ ਹੈ, ਹਾਲਾਂਕਿ ਮਹਾਨ ਕੋਸ਼ ਧਰਮ ਨਾਲ ਸੰਬੰਧਿਤ ਸ਼ਬਦਾਂ ਦਾ ਇੱਕ ਸੰਗ੍ਰਹਿ, ਉਹ ਇਸ ਨਾਲ ਉਹਨਾਂ ਨੂੰ ਆਪਾਂ ਛੋਟਾ ਨਹੀਂ ਕਰਦੇ, ਉਹ ਨੋ ਡਾਊਟ ਮਹਾਨ ਕੋਸ਼ ਹੈ, ਵੱਡਾ ਕੋਸ਼ ਹੈ, ਪਰ ਉਹਨਾਂ ਦੀਆਂ ਆਪਣੀਆਂ ਉਹ ਸਾਧਨ ਸੰਪੰਨ ਨੇ, ਉਹਨਾਂ ਕੋਲ ਬਹੁਤ ਵੱਡੇ ਅਹੁਦੇ ਨੇ। ਰਾਜਾ ਭੁਪਿੰਦਰ ਸਿੰਘ ਉਹਨੂੰ ਛਾਪਣ ਲਈ ਤਿਆਰ ਨੇ, ਛਾਪਿਆ ਵੀ ਉਹਨਾਂ ਨੇ। ਸੋ ਬੇਦੀ ਆਪ ਉਸ ਨੂੰ ਛਾਪ ਰਹੇ ਨੇ, ਤਾਂ ਉਹ ਜ਼ਮੀਨ ਅਸਮਾਨ ਦਾ ਫਰਕ ਹੈ, ਸਥਿਤੀਆਂ ਦੇ ਹਿਸਾਬ ਨਾਲ ਤੁਸੀਂ ਉਸ ਨੂੰ ਦੇਖ ਸਕਦੇ ਹੋ। ਇਹ ਗੱਲ ਮੈਂ ਕਰਤੀ ਕਿ ਉਹ ਕਹਿੰਦੇ ਆ ਕਿ ਫੁੱਲਾਂ ਦੀ ਸੇਜ ਨਹੀਂ ਸੀਗੀ, ਇਹ ਹੱਥ ਕੇਵਲ ਇੱਕੋ ਸੀ ਮੇਰਾ। ਸੋ ਇਹ ਨਿੱਜੀ ਯਤਨ ਸੀ, ਪੈਸੇ ਵੀ ਬਹੁਤ ਖਰਚਣੇ ਪਏ। ਤੇ ਦੱਸਦੇ ਆ ਕਿ 1978 ਦੇ ਵਿੱਚ 7000 ਰੁਪਇਆ, 1978 ਤੱਕ 4 ਸੈਂਚੀਆਂ ਤਿਆਰ ਹੋਈਆਂ ਸੀ, 7000 ਰੁਪਇਆ ਖਰਚ ਹੋਇਆ। ਸੋ 7000 ਉਸ ਵੇਲੇ ਦੀ ਇੱਕ ਵੱਡੀ ਰਕਮ ਹੈ। ਸੋ ਇਸ ਦੇ ਆਧਾਰ ਤੇ ਆਪਾਂ ਜੇ ਉਹਨਾਂ ਨੂੰ ਦੇਖਦੇ ਹਾਂ, ਉਹ ਸੰਯੋਜਕ ਵੀ ਨੇ, ਵਿਸ਼ਲੇਸ਼ਕ ਵੀ ਨੇ। ਉਹ ਕੀ ਵੀ ਇਕੱਠਾ ਕਰਦੇ ਆ ਕਿ ਆਹ ਹੈ ਤੇ ਉਹ ਕਿਉਂ ਹੈ, ਉਹਦਾ ਵੀ ਨਾਲ ਦੀ ਨਾਲ ਜਿਹੜਾ ਜਵਾਬ ਦਿੰਦੇ ਆ। ਇੱਕ ਐਂਟਰੀ ਹੈ ਗੂੰ ਤੜਿੱਕੀ। ਪੋਠੋਹਾਰ ਵਿੱਚ ਗੁਹਾਜਣੀ ਲਈ ਇਹ ਨਿੰਦਾਵਾਚਕ ਸ਼ਬਦ ਹੈ, ਰੋਗ ਦਾ ਅਸਲੀ ਨਾਂ ਨਹੀਂ ਲਿਆ ਜਾਂਦਾ। ਫਿਰ ਤੁਸੀਂ ਦੇਖੋ ਕਿ ਉਹਦਾ ਵਿਸ਼ਲੇਸ਼ਣ ਕਰਦੇ ਨੇ। ਧਾਰਨਾ ਹੈ ਕਿ ਨਾਂ ਲੈਣ ਨਾਲ ਰੋਗ ਸਰੀਰ ਵਿੱਚ ਰਚ ਜਾਂਦਾ ਹੈ। ਇਹ ਵਿਚਾਰ ਨਾਮ ਤੇ ਨਾਮੀ ਸਿਧਾਂਤ ਨਾਲ ਸੰਬੰਧਿਤ ਹੈ। ਸੋ ਜਿਹੜੀਆਂ ਅੰਤਰ ਦ੍ਰਿਸ਼ਟੀਆਂ ਨੇ ਉਹਨਾਂ ਕੋਲੇ ਅਲੱਗ-ਅਲੱਗ ਕਿਸਮ ਦੀਆਂ, ਇੱਕ ਭੂਮਿਕਾ 'ਚ ਜ਼ਿਕਰ ਵੀ ਕਰਦੇ ਨੇ ਕਿ ਜਦ ਤੱਕ ਮੇਰਾ ਇਸ ਜਿਹੜਾ ਕੋਸ਼ ਤਿਆਰ ਹੋਇਆ ਤਾਂ ਉਦੋਂ ਤੱਕ ਬਹੁਤ ਸਾਰੀਆਂ ਅੰਤਰਦ੍ਰਿਸ਼ਟੀਆਂ ਲੋਕਧਾਰਾ ਨੂੰ ਸਮਝਣ ਲਈ ਆ ਗਈਆਂ ਸੀ, ਖਾਸ ਕਰਕੇ ਉਹ ਮਾਨਵ ਵਿਗਿਆਨ ਦਾ ਜ਼ਿਕਰ ਕਰਦੇ ਨੇ। ਸੋ ਉਹ ਕਹਿੰਦੇ, ਮਤਲਬ ਕੌਨਸ਼ੀਅਸ ਨੇ ਉਹ ਕਿ ਇਹ ਕੋਈ ਬਹੁਤ ਸਧਾਰਨ ਕੰਮ ਨਹੀਂ ਹੈ ਜੋ ਉਹ ਕਰ ਰਹੇ ਨੇ, ਪੜ੍ਹੇ ਹੋਏ ਨੇ, ਗੁੜੇ ਹੋਏ ਨੇ। ਸੋ ਉਹਨਾਂ ਦੀਆਂ ਬਹੁਤ ਸਿੰਪਲ ਜਿਹੀਆਂ ਧਾਰਨਾਵਾਂ ਲੋਕਧਾਰਾ ਬਾਰੇ ਬਹੁਤ ਉਹਨਾਂ ਦੀ ਭੂਮਿਕਾ 'ਚੋਂ ਹੀ ਮੈਂ ਦੋ ਤਿੰਨ ਚੱਕੀਆਂ ਨੇ। ਸੰਸਕ੍ਰਿਤੀ ਤੋਂ ਬਗੈਰ ਕੀ ਜਾਤੀ ਨੂੰ ਅਤੇ ਕੀ ਵਿਅਕਤੀ ਨੂੰ ਆਪਣੀ ਹੋਂਦ ਦੀ ਕਦੇ ਪਛਾਣ ਨਹੀਂ ਹੁੰਦੀ। ਪੰਜਾਬੀ ਕਲਾ, ਚਾਹੇ ਉਹ ਨ੍ਰਿਤ ਨਾਟ ਹੈ, ਚਾਹੇ ਰਾਗ ਜਾਂ ਚਿੱਤਰਕਲਾ, ਉਸ ਦੀਆਂ ਬੁਨਿਆਦੀ ਰੂੜੀਆਂ ਲੋਕਧਾਰਾ ਵਿੱਚੋਂ ਹੀ ਆਈਆਂ ਹਨ। ਸਾਡੇ ਨ੍ਰਿਤ ਤਾਂ ਸਜੀਵ ਲੋਕ ਰੂਪਾਂ ਤੋਂ ਵੱਖਰੀ ਹੋਂਦ ਸਥਾਪਿਤ ਹੀ ਨਹੀਂ ਕਰ ਸਕੇ, ਉਹਨਾਂ ਕਦੇ ਕਲਾਸਕੀ ਰੂਪ ਗ੍ਰਹਿਣ ਨਹੀਂ ਕੀਤੇ। ਸਾਡੇ ਚਿੱਤਰਕਾਰ ਵੀ ਉਹੀ ਨਾਮਣਾ ਖੱਟ ਸਕੇ ਹਨ ਜਿਨ੍ਹਾਂ ਨੇ ਆਪਣੇ ਲੋਕ ਵਿਰਸੇ ਨੂੰ ਹੀ ਹੰਘਾਲਿਆ ਹੈ। ਉਹ ਸੋਹਣੀ ਮਹੀਵਾਲ ਦੇ ਚਿੱਤਰ ਦਾ ਜ਼ਿਕਰ ਕਰਦੇ ਆ ਉੱਥੇ।
ਕਮਾਲ ਦਾ ਸੰਤੁਲਨ ਹੈ। ਇੱਥੇ ਮੈਂ ਇੱਕ ਐਂਟਰੀ ਦਿੱਤੀ ਹੈ, ਛੇਤੀ ਪੜ੍ਹਦੀ ਹਾਂ ਕਿਉਂਕਿ ਉਹ ਆਪ ਬੇਦੀ ਨੇ ਤੇ ਬੇਦੀਆਂ ਬਾਰੇ ਉਹ ਇੱਕ ਐਂਟਰੀ ਆ ਤੇ ਉਹਦੇ 'ਚ ਉਹਨਾਂ ਦਾ ਜਿਹੜਾ ਮਤਲਬ ਇੱਕ ਪ੍ਰੇਮ ਕੰਮ ਨਾਲ ਤੇ ਇੱਕ ਸੰਤੁਲਨ, ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ ਦੇਖਣ ਵਾਲਾ ਹੈ। ਬਹੁਤ, ਜੇ ਅੱਜ ਦੇ ਜ਼ਮਾਨੇ 'ਚ ਐਂਟਰੀ ਲਿਖਣੀ ਹੋਵੇ, ਅਸੀਂ ਹਜ਼ਾਰ ਵਾਰ ਸੋਚਾਂਗੇ। ਕਾਲ ਪੀੜ੍ਹੀ ਦੀ ਐਂਟਰੀ ਹੈ। ਕਾਲ ਪੀੜ੍ਹੀ ਬਾਰੇ ਲਿਖਦੇ ਆ, ਇਤਿਹਾਸ ਵਿੱਚ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਬੇਦੀਆਂ ਦੀਆਂ ਧੀਆਂ ਨੂੰ ਗੁਰੂ ਨਾਨਕ ਦੇਵ ਜੀ ਦੀ ਅੰਸ਼ ਔਲਾਦ ਸਮਝ ਕੇ ਉਹਨਾਂ ਪ੍ਰਤੀ ਸਤਿਕਾਰ ਵਜੋਂ ਕੋਈ ਵਿਆਹ ਨਹੀਂ ਸੀ ਕਰਦਾ। ਉਦੋਂ ਬੇਦੀਆਂ ਵਿੱਚ ਕੁੜੀਆਂ ਮਾਰਨ ਦਾ ਰਿਵਾਜ ਆਮ ਪ੍ਰਚਲਿਤ ਹੋ ਗਿਆ ਸੀ। ਰਵਾਇਤ ਹੈ ਕਿ ਬਾਬਾ ਸ਼੍ਰੀ ਚੰਦ ਦੇ ਮੰਦਰ, ਜੋ ਪੱਖੋਕੇ ਡੇਰਾ ਬਾਬਾ ਨਾਨਕ ਵਿੱਚ ਹੈ, ਕਦੇ ਇੱਕ ਪੀੜ੍ਹੀ ਪਈ ਹੁੰਦੀ ਸੀ ਜਿਸ ਨੂੰ ਕਾਲ ਪੀੜ੍ਹੀ ਕਹਿੰਦੇ ਸਨ। ਜਦੋਂ ਬੇਦੀਆਂ ਦੇ ਘਰ ਕੋਈ ਧੀ ਜੰਮਦੀ ਤਾਂ ਉਹ ਇਸ ਕਾਲ ਪੀੜ੍ਹੀ ਉੱਪਰ ਲਟਾ ਜਾਂਦੇ, ਜਿੱਥੇ ਉਹ ਕੁੜੀ ਆਪ ਹੀ ਪਈ ਪਈ ਮਰ ਜਾਂਦੀ। ਮਗਰੋਂ ਰਾਵੀ ਵਿੱਚ ਹੜ੍ਹ ਦੇ ਆਉਣ ਨਾਲ ਇਸ ਮੰਦਰ ਦੀ ਵੀ ਤਬਾਹੀ ਹੋ ਗਈ ਤੇ ਪੀੜ੍ਹੀ ਵੀ ਰੁੜ੍ਹ ਗਈ। ਸੋ ਜਦੋਂ ਤੁਸੀਂ ਮਤਲਬ ਮੈਂ ਵਣਜਾਰਾ ਬੇਦੀ ਬਾਰੇ ਸੋਚ ਕੇ ਹੈਰਾਨ ਹੋਈ ਇਸ ਗੱਲ ਦੇ ਉੱਤੇ ਕਿ ਉਹ ਸਕਿਪ ਕਰ ਸਕਦੇ ਸੀਗੇ, ਬਟ I salute ਹਿਮ। ਸੋ ਇਹਦਾ ਇੱਕ ਦੂਜਾ ਪਾਸਾ ਵੀ ਹੈ ਕਿ ਆਪਾਂ ਪਹਿਲਾਂ ਇੱਕ ਗੱਲ ਕੀਤੀ ਸੀ ਕਿ ਸੰਕਲਪਾਂ ਬਾਰੇ ਪਰਿਭਾਸ਼ਾ ਦਿੰਦੇ ਆ, ਜਾਣਕਾਰੀ ਦਿੰਦੇ ਆ, ਪਰ ਨਾਲ ਨਾਲ ਉਹ ਆਪਣੇ ਆਰਟੀਕਲਾਂ ਦਾ ਵੀ ਇੱਕ ਲਾਲਚ ਨਹੀਂ ਛੱਡਦੇ, ਜਿੱਥੇ ਉਹ ਪੂਰੇ ਪੂਰੇ ਆਰਟੀਕਲ ਨੇ ਉਹਦੇ ਵਿੱਚ ਆਪਣੀ ਬੁਣਤਰ ਦੇ ਵਿੱਚ ਰੱਖਦੇ ਆ, ਜਿਹੜੇ ਕਿ ਕਿਤੇ ਕਿਤੇ ਸੂਟ ਕਰਦੇ ਨਹੀਂ ਲੱਗਦੇ ਹੈਗੇ। ਸੋ ਭਾਸ਼ਾ ਤੇ ਸ਼ੈਲੀ ਉਹਨਾਂ ਦੀ ਬਹੁਤ ਸਰਲ ਹੈ, ਹਾਲਾਂਕਿ ਪੋਠੋਹਾਰੀ, ਮਲਵਈ, ਆਲਮੋਸਟ ਸਾਰੀਆਂ ਲੈਂਗੁਏਜਸ ਦੇ ਜਿਹੜੇ ਹੈਗੇ ਨੇ ਸਾਡੇ ਕੋਲ ਹੈਗੇ ਨੇ, ਉਹਦੇ ਵਿੱਚ ਕਨਸੈਪਟਸ ਹੈਗੇ ਆ ਐਂਡ ਪਰ ਤੁਹਾਨੂੰ ਸਮਝਣ 'ਚ ਕਿਤੇ ਮੁਸ਼ਕਿਲ ਨਹੀਂ ਆਉਂਦੀ। ਸੋ ਇਸ ਨੂੰ ਆਪਾਂ ਇੱਕ ਵੱਡਾ ਭੰਡਾਰ ਵੀ ਕਹਿ ਸਕਦੇ ਹਾਂ ਉਸ ਸ਼ਬਦਾਵਲੀ ਦਾ ਜਿਹੜੀ ਸਾਡੇ ਕੋਲ ਹਾਲੇ ਨਹੀਂ ਬਚੀ। ਸੋ ਲੋਕਧਾਰਾ ਦਾ ਵਣਜਾਰਾ ਉਹ ਆਪ ਹੀ ਲਿਖਦੇ ਆ, ਡਾਕਟਰ ਜਸਵਿੰਦਰ ਉਹਨਾਂ ਨੇ ਵੀ ਪੜ੍ਹਿਆ ਸੀ, ਡਾਕਟਰ ਰਜਿੰਦਰਪਾਲ ਉਹਨਾਂ ਨੇ ਵੀ, ਕਿ ਹਾਲੇ ਵੀ ਉਹਨਾਂ ਨੂੰ ਕੋਈ ਤਸੱਲੀ ਨਹੀਂ ਕਿ ਜੇ ਮੈਂ ਇੰਨਾ ਕੰਮ ਕਰ ਲਿਆ ਤਾਂ ਵੀ it's okay ਵੀ ਮੈਂ ਬਹੁਤ ਕੰਮ ਕਰ ਲਿਆ। ਤਾਂ ਉਹ 'ਚ ਉਹ ਸਾਰਾ ਲਿਖ ਕੇ ਅਖੀਰ 'ਚ ਕਹਿੰਦੇ ਆ ਵੀ ਢੇਰ ਸਾਰਾ ਕੰਮ ਤਾਂ ਹਾਲੇ ਕਰਨਾ ਬਾਕੀ ਹੈ। ਸੋ ਇਸ ਸਲਾਈਡ ਨੂੰ ਮੈਂ ਇਸ ਲਈ ਰੱਖਿਆ ਕਿ ਇਸ ਨੂੰ ਐਂ ਅਰੇਂਜ ਕੀਤਾ ਸੀ ਕਿ ਉਹਨਾਂ ਨੇ ਸਵੈਜੀਵਨੀਆਤਮਕ ਕਵਿਤਾ ਦੇ ਵਿੱਚ, ਲੋਕ ਸਾਹਿਤ ਦੇ ਵਿੱਚ, ਆਲੋਚਨਾ, ਵਿਸ਼ਲੇਸ਼ਣ ਤੇ ਵਿਆਖਿਆ ਦੇ ਵਿੱਚ ਤਿੰਨ ਚਾਰ ਕੈਟਾਗਰੀਜ਼ 'ਚ ਉਹਨਾਂ ਦੀਆਂ ਕਿਤਾਬਾਂ ਨੇ। ਪਰ ਜੇ ਅਸੀਂ ਇਹਨਾਂ ਸਾਰਿਆਂ ਨੂੰ ਰਲਾ ਲਈਏ ਤਾਂ ਉਹਨਾਂ ਨੇ ਸਾਰੇ ਨੂੰ ਸੂਤਰਬੱਧ ਕਰਕੇ ਵਿਸ਼ਵ ਕੋਸ਼ ਦੇ ਵਿੱਚ ਅਰੇਂਜ ਕਰ ਲਿਆ। ਸੋ ਉਹਨਾਂ ਦਾ ਜਿਹੜਾ ਵਿਸ਼ਵ ਕੋਸ਼ ਹੈ, ਇਸ ਤੋਂ ਬਾਹਰ ਨਹੀਂ ਹੈਗਾ। ਸੋ ਉਹਨਾਂ ਦੀ ਸਮਝ ਹੈ, ਉਹਨਾਂ ਦਾ ਪੜ੍ਹਿਆ ਗੁੜਿਆ, ਉਹਨਾਂ ਦਾ ਵਿਦਵਤਾ ਹੈ, ਉਹ ਉਹਨਾਂ ਦੀ ਵਿਸ਼ਵਕੋਸ਼ ਤੇ ਇਹਨਾਂ ਕਿਤਾਬਾਂ ਰਾਹੀਂ ਸ਼ਾਮਲ ਹੋ ਜਾਂਦੀ ਹੈ। ਸੋ ਮੈਂ ਫਿਰ ਕਹਿੰਦੀ ਹਾਂ ਕਿ ਵਿਸ਼ਵਕੋਸ਼ ਨਹੀਂ, ਇਹ ਲੋਕਧਾਰਾ ਦਾ ਬਿਉਰਾ ਗ੍ਰੰਥ ਹੈ। ਵਿਸ਼ਵਕੋਸ਼ ਵਾਲੇ ਸਾਡੇ ਕੋਲ ਸ਼ਬਦ ਉਸ ਤਰ੍ਹਾਂ ਨਹੀਂ ਹੈ।
ਸੋ ਜੇ ਅਸੀਂ ਉਹਨਾਂ ਦੇ ਯੋਗਦਾਨ ਨੂੰ ਦੇਖਦੇ ਹਾਂ ਕਿ ਵਿਸ਼ਵਕੋਸ਼ ਇੱਕ ਮੀਲ ਪੱਥਰ ਹੈ, ਗੁਣਾਤਮਕ ਤੇ ਗਿਣਾਤਮਕ ਪੱਖੋਂ ਵੱਡ ਆਕਾਰੀ ਕੰਮ ਹੈ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਸੱਭਿਆਚਾਰਕ ਰਹਿਤਲ ਦੀ ਨਿਸ਼ਾਨਦੇਹੀ ਕਰਦੇ ਸ਼ਬਦਾਂ, ਸੰਕਲਪਾਂ, ਵਰਤਾਰਿਆਂ ਦਾ ਅਥਾਹ ਭੰਡਾਰ ਹੈ। ਪੰਜਾਬੀ ਲੋਕਧਾਰਾ ਦੀ ਕੋਸ਼ਕਾਰੀ ਵਿੱਚ ਹਾਲੇ ਇਸ ਦਾ ਕੋਈ ਸਾਨੀ ਨਹੀਂ। ਜਿਹੜੇ ਅਸੀਂ ਦੋ ਵੱਡੇ ਕੋਸ਼ ਦੀ ਗੱਲ ਕਰ ਰਹੇ ਸੀ, ਉਹ ਬਹੁਤ ਧਰਮ ਕੇਂਦਰਿਤ ਸ਼ਬਦਾਵਲੀ ਦਾ ਸੰਗ੍ਰਹਿ ਨੇ। ਇਹ ਲੋਕਧਾਰਾ ਦੇ ਵਿੱਚ ਆਪਣੇ ਆਪ 'ਚ ਪਹਿਲਾ ਜਿਹੜਾ ਵੱਡਾ ਕੰਮ ਹੈਗਾ। ਸੋ ਲਗਭਗ ਅੱਧੀ ਸਦੀ ਦੌਰਾਨ ਇਸ ਦੇ ਕਿੰਨੇ ਹੀ ਐਡੀਸ਼ਨ ਆ ਚੁੱਕੇ ਹਨ। ਇੰਟਰਨੈਟ ਤੇ PDF ਵੀ ਬਣ ਗਈਆਂ ਨੇ, ਜਿਹੜੀਆਂ ਲੋਕਾਂ ਨੇ ਫੋਟੋ ਸਟੇਟ ਕਰਕੇ ਪਾਈਆਂ ਹੋਈਆਂ ਨੇ। ਤੇ ਲੋਕਧਾਰਾ ਦੇ ਖੋਜਾਰਥੀ ਲਈ ਇਸ ਗ੍ਰੰਥ ਦੀ ਹਾਲੇ ਵੀ ਮਹੱਤਤਾ ਓਨੀ ਹੀ ਬਣੀ ਹੋਈ ਹੈ। ਇਹੀ ਇਸ ਦੀ ਪ੍ਰਾਪਤੀ ਹੈ। ਤੇ ਇਹਦੇ ਨਾਲ ਪੰਜਾਬੀ ਲੋਕਧਾਰਾ ਦੇ ਅਧਿਐਨ ਦੀ, ਖੋਜ ਦੀ ਠੁੱਕ ਵੱਜਦੀ ਹੈ ਤੇ ਨਵੇਂ ਦੁਸੱਦੇ ਖੁੱਲ੍ਹਦੇ ਨੇ। ਸੋ ਇਸ ਪਲੇਟਫਾਰਮ ਤੋਂ ਅਸੀਂ ਵਣਜਾਰਾ ਬੇਦੀ ਨੂੰ, ਜਿਹੜੇ ਕਿ ਹਠ ਧਰਮੀ ਨੇ, ਕਰਮਯੋਗੀ ਨੇ, ਮਿਸ਼ਨਰੀ ਨੇ, ਲੋਕਧਾਰਾ ਦੇ ਵਣਜਾਰੇ ਨੇ, ਜਿਨ੍ਹਾਂ ਦੇ ਕੰਮ ਲਈ ਵਿਸ਼ਵਕੋਸ਼ ਸ਼ਬਦ ਛੋਟਾ, ਸੋ ਉਹਨਾਂ ਨੂੰ ਅਸੀਂ ਇਸ ਪਲੇਟਫਾਰਮ ਤੋਂ ਸਲੂਟ ਕਰਦੇ ਹਾਂ। So thank you very much. Thank you.